ਸੰਸਾਰ ਵਿੱਚ ਘੁੰਮ ਲਏ, ਮੰਦਰਾਂ ਵਿੱਚ ਟੱਲ ਵਜਾ ਲਏ, ਸੋਮਨਾਥ ਦੇ ਮੰਦਰ ਵਿੱਚ ਜਾ ਕੇ ਟੱਲ ਵਜਾਏ, ਪਰ ਸਾਡੀ ਕਿਸੇ ਨੇ ਆਵਾਜ਼ ਨਾ ਸੁਣੀ। ਔਰ ਕੇਵਲ ਆਪ ਦਾ ਇੱਕ ਦਰ ਹੈ, ਗੁਰੂ ਨਾਨਕ ਦਾ ਦਰ। ਤੁਹਾਡੇ ਚਰਨਾਂ ਵਿੱਚ ਫਰਿਆਦੀ ਹੋ ਕੇ ਆਏ ਆ, ਸਾਡੇ ਤੇ ਜ਼ੁਲਮ ਹੋ ਰਿਹਾ ਹੈ। ਜਿਵੇਂ ਆਪਣੇ ਜ਼ੁਲਮ ਨੂੰ ਗੁਰੂ ਦੇ ਪਾਵਨ ਚਰਨਾਂ ਵਿੱਚ ਇਹਨਾਂ ਨੇ ਰੋ ਰੋ ਕੇ ਬਿਆਨ ਕੀਤਾ, ਬਈ ਉਹ ਲਾਈਨਾਂ ਪੰਜ ਪਰਸੈਂਟ ਢਾਡੀ ਜਥੇ ਦੀ ਜਵਾਨੀ ਇਨ ਸਰ।
ਹੋ ਦੁਖੀ ਪੰਡਤ ਕਸ਼ਮੀਰ ਦੇ, ਹੋ ਦੁਖੀ ਪੰਡਤ ਕਸ਼ਮੀਰ ਦੇ, ਜਦ ਹੋ ਗਏ ਬਹੁਤ ਲਾਚਾਰ, ਉਹ ਪਹੁੰਚੇ ਅਨੰਦਪੁਰ ਆਣ ਕੇ। ਜਦ ਪਹੁੰਚੇ ਅਨੰਦਪੁਰ ਆਣ ਕੇ ਸੀ ਲੱਗਾ ਹੋਇਆ ਦਰਬਾਰ, ਸੋਹੰਦੇ ਗੱਦੀ ਬੈਠੇ ਪਾਤਸ਼ਾਹ।